Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਮਿਲ ਜਾਣਗੇ ਇੱਥੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਨਾਲ ਰਿਲੇਟਡ ਵੀਡੀਓਜ਼ ਦੇ ਲਿੰਕ ਤੁਹਾਨੂੰ ਉੱਥੇ ਮਿਲ ਜਾਣਗੇ। ਅਗਰ ਤੁਸੀਂ ਪਿੱਛੇ ਜਾ ਕੇ ਲਾਸਟ ਈਅਰ ਦੇਖੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਨੋਟਸ ਵੀ ਮਿਲ ਜਾਣਗੇ ਜੋ ਕਿ ਉੱਥੇ ਪਏ ਹੋਏ ਨੇ, ਤੁਸੀਂ ਇਸ ਨੂੰ ਨੋਟ ਆਊਟ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਨਹੀਂ ਸਮਝ ਦੇ ਵਿੱਚ ਆ ਰਿਹਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਤੁਸੀਂ ਮੈਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਹੈ ਉਸ ਦੇ ਉੱਤੇ, ਜਾਂ ਫਿਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਹਿ ਸਕਦੇ ਹੋ। ਸੋ ਟੌਪਿਕ ਜਿਹੜਾ ਹੈਗਾ ਇਹ ਸ਼ੁਰੂਆਤ ਕਰਦੇ ਹਾਂ। ਅੱਜ ਅਸੀਂ ਜਿਹੜਾ ਸਾਡੇ ਕੋਲ ਕਾਵਿ ਰੂਪ ਗੀਤ ਹੈ ਉਸ ਦੇ ਬਾਰੇ ਪੜਾਂਗੇ। ਟੌਪਿਕ ਕਈ ਚਿਰ ਤੋਂ ਨਹੀਂ ਕੀਤਾ ਸੀ, ਪਹਿਲਾਂ ਹਾਂ ਜ਼ਰੂਰ ਕੀਤਾ ਹੈ ਬਟ ਹੁਣ ਨਹੀਂ ਕੀਤਾ ਸੀ, ਇਸ ਕਰਕੇ ਟੌਪਿਕ ਜਿਹੜਾ ਹੈ ਮੈਂ ਫਿਰ ਤੋਂ ਕਰਵਾਉਣ ਜਾ ਰਹੀ ਹਾਂ ਤੇ ਇਸ ਵਾਰ ਹੈਂਡ ਰਿਟਨ ਨੋਟਸ ਜਿਹੜੇ ਨੇ ਉਹਨਾਂ ਦੇ ਥਰੂ। ਸੋ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੀਤ ਜਿਹੜਾ ਹੈ ਇਹ ਕੀ ਚੀਜ਼ ਹੈ ਇਸ ਦੇ ਬਾਰੇ ਅੱਗੋਂ ਹੁਣ ਦੇਖੋ। ਕਹਿੰਦੇ ਇੱਕ ਕਲਾਮਈ ਪ੍ਰਗਟਾਵਾ ਹੈ। ਕਲਾਕਾਰ ਮਨ ਵਿੱਚ ਪੈਦਾ ਹੋਏ ਭਾਵਾਂ ਨੂੰ ਕਲਾ ਰਾਹੀਂ ਪ੍ਰਗਟ ਕਰਦਾ ਹੈ। ਹਰ ਇੱਕ ਦੇ ਮਨ ਦੇ ਵਿੱਚ ਕੁਛ ਨਾ ਕੁਛ ਉਮੜਦਾ ਹੈ ਜਿਸ ਨੂੰ ਉਹ ਕੀ ਕਹਿੰਦੇ ਨੇ ਕਿ ਅਸੀਂ ਉਹਨੂੰ ਡਿਸਕ੍ਰਾਈਬ ਕਰਨਾ ਹੈਗਾ ਵਾ। ਸੋ ਕੀ ਹੈਗਾ ਵਾ, ਉਸਨੂੰ ਉਹ ਕਲਾ ਰਾਹੀਂ ਪ੍ਰਗਟ ਕਰਦਾ ਹੈ। ਕਲਾ ਦੇ ਵਿੱਚ ਕੁਛ ਵੀ ਚੀਜ਼ ਲੈ ਸਕਦੇ ਹੋ, ਜਿਵੇਂ ਤੁਸੀਂ ਚਿੱਤਰਕਾਰੀ ਵੀ ਆ ਸਕਦੀ ਹੈਗੀ ਆ, ਜਾਂ ਫਿਰ ਤੁਸੀਂ ਅਗਰ ਸਾਹਿਤ ਦੇ ਖੇਤਰ ਦੇ ਵਿੱਚ ਦੇਖੋ ਤਾਂ ਸਾਡੇ ਕੋਲ ਕਵਿਤਾ ਆ ਜਾਂਦੀ ਹੈ ਜਾਂ ਕੁਛ ਹੋਰ ਰੂਪ ਆ ਜਾਂਦੇ ਨੇ, ਬਟ ਗੱਲ ਇੱਥੇ ਅਸੀਂ ਕਰਦੇ ਪਏ ਹਾਂ ਕਵਿਤਾ ਦੇ ਰੂਪ ਦੇ ਹੈਗੇ ਆ ਤੇ ਇਸ ਦੇ ਵਿੱਚ ਗੀਤ ਆਏਗਾ। ਸੋ ਗੀਤ ਥਰੂ ਜਿਹੜਾ ਹੈਗਾ ਵਾ ਉਹ ਪ੍ਰਗਟਾਵਾ ਕਰਦਾ ਹੈ। ਭਾਵਾਂ ਦਾ ਇਹ ਰੂਪ ਜਿਹੜਾ ਹੁੰਦਾ ਵਾ ਸੁਹਜਮਈ ਤੇ ਗ੍ਰਹਿਣਯੋਗ ਹੁੰਦਾ ਹੈ। ਇਹ ਸਹਿਜ ਭਰਪੂਰ ਪ੍ਰਗਟਾਵਾ ਹੁੰਦਾ ਹੈ ਜਿਸ ਵਿੱਚ ਤੋਲ, ਵਜ਼ਨ ਤੇ ਤੁਕਾਂਤ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਹੁਣ ਭਾਵਾਂ ਦਾ ਜਿਹੜਾ ਇਹ ਰੂਪ ਹੈਗਾ ਏ ਸੁਹਜਮਈ ਪ੍ਰਗਟਾਵਾ ਹੁੰਦਾ ਇਸ ਦਾ, ਤੇ ਆਪਣੇ ਆਪ ਅੰਦਰੋਂ ਜਿਹੜਾ ਹੈਗਾ ਵਾ ਇਹ ਨਿਕਲਦਾ ਹੈ, ਵਿਅਕਤੀ ਦੀਆਂ ਭਾਵਨਾ ਨਿਕਲਦੀਆਂ ਨੇ। ਬਟ ਇਹ ਵੀ ਚੀਜ਼ ਹੈ ਕਿ ਜਦੋਂ ਇਹ ਭਾਵਨਾਵਾਂ ਨਿਕਲਦੀਆਂ ਨੇ, ਇਸ ਦਾ ਆਪਣੇ ਆਪ ਪ੍ਰਗਟਾਵਾ ਹੁੰਦਾ ਹੈ, then ਇਸ ਨੂੰ ਜੇਕਰ ਅਸੀਂ ਵਜ਼ਨ, ਤੋਲ, ਤੁਕਾਂਤ ਦੇ ਵਿੱਚ ਲੈ ਕੇ ਲਿਖੀਏ ਤਾਂ ਉਹ ਚੀਜ਼ ਇੱਕ ਆਪਣੇ ਆਪ ਦੇ ਵਿੱਚ ਕੀ ਕੀ ਹੈ ਪ੍ਰਭਾਵ ਪਾਉਂਦੀ ਹੈ। ਹੁਣ ਤੁਸੀਂ ਕੋਈ ਵੀ ਅਗਰ ਲਾਈਨ ਲਿਖਦੇ ਹੋ, ਜੇਕਰ ਉਸਨੂੰ ਅਸੀਂ ਐਜ਼ ਅ ਰਿਦਮ ਦੇ ਤੌਰ ਤੇ ਲਿਖੀਏ, ਮਤਲਬ ਰਾਈਮ ਬਣਾ ਕੇ ਕੋਈ ਉਸਦੀ ਲਿਖੀਏ, Then ਤੁਸੀਂ ਵੇਖੋ, ਉਸਦਾ ਆਪਣਾ ਹੀ ਇੱਕ ਪ੍ਰਭਾਵ ਬਣਦਾ, ਮਤਲਬ ਪ੍ਰਭਾਵ ਬੱਝਵਾਂ ਹੁੰਦਾ ਹੈ, ਨਾ ਕਿ ਖਿੰਡਵਾਂ ਹੁੰਦਾ ਹੈ। ਪੁਰਾਤਨ ਜਿਹੜੇ ਲੋਕ ਗੀਤਾਂ ਵਰਗੀ ਸ਼ਬਦ ਰਚਨਾ ਨੂੰ ਧਰੁਵਾ ਕਹਿੰਦੇ ਸੀ। ਜਿਹੜੇ ਪੁਰਾਤਨ ਲੋਕ ਸੀ, ਜਿਹੜੇ ਪਹਿਲੋਂ ਸੀ, ਉਹਨਾਂ ਦੇ ਟਾਈਮ ਇੱਕ ਗੀਤਾਂ ਵਰਗੀ ਸ਼ਬਦ ਰਚਨਾ ਚੱਲਦੀ ਸੀ, ਜਿਹਨੂੰ ਉਹਨਾਂ ਨੇ ਨਾਮ ਦਿੱਤਾ ਸੀ ਧਰੁਵਾ। ਧਰੁਵ ਜਿਹੜਾ ਇਹ ਇੱਕ ਪ੍ਰਬੰਧ ਕਾਵਿ ਦਾ ਹਿੱਸਾ ਹੁੰਦਾ ਹੈ, ਜਿਸ ਨੂੰ ਬਾਰ-ਬਾਰ ਦੁਹਰਾਇਆ ਜਾਂਦਾ ਹੈ। ਹੁਣ ਧਰੁਵ ਇਹੋ ਜਿਹੀ ਇੱਕ ਰਚਨਾ ਸੀ ਜਿਸ ਦੇ ਵਿੱਚ ਅਸੀਂ ਕੀ ਹੈਗਾ ਸੀ, ਕੋਈ ਵੀ ਲਾਈਨ, ਕੋਈ ਵੀ ਜਿਹੜੇ ਉਸ ਦੇ ਵਿੱਚ ਇੱਕ ਪੈਰਾ ਹੁੰਦਾ ਸੀ ਜਾਂ ਕੁਝ ਵੀ, ਉਸਨੂੰ ਅਸੀਂ ਰਿਪੀਟ ਕਰਦੇ ਸੀ ਬਾਰ-ਬਾਰ, ਤੇ ਤਾਂ ਕਰਕੇ ਇਸ ਦਾ ਨਾਮ ਧਰੁਵਾ ਪਿਆ ਸੀ। ਤੇ ਧਰੁਵ ਦਾ ਮਤਲਬ ਇੱਥੇ ਹੁੰਦਾ ਵਾ ਨਿਸ਼ਚਿਤ ਸੁਰ, ਤੇ ਬਾਰ-ਬਾਰ ਇਸ ਕਰਕੇ ਦੁਹਰਾਇਆ ਜਾਂਦਾ ਸੀ ਕਿ ਉਸਦਾ ਇੱਕ ਨਿਸ਼ਚਿਤ ਸੁਰ ਜਿਹੜਾ ਹੈਗਾ ਵਾ ਉਹ ਬੱਝ ਜਾਵੇ। ਸੋ ਬਾਰ-ਬਾਰ ਦੁਹਰਾਏ ਜਾਣ ਵਾਲਾ ਜਿਹੜਾ ਇੱਕ ਅੰਗ ਸੀ, ਉਸਨੂੰ ਅਸੀਂ ਇੱਥੇ ਕੀ ਕਹਿ ਦਿੱਤਾ ਹੈ? ਸਥਾਈ। ਹੁਣ ਰਚਨਾ ਦਾ ਨਾਮ ਹੈਗਾ ਹੈ ਧਰੁਵਾ। ਧਰੁਵਾ ਦੇ ਵਿੱਚ ਜਿਹੜੀ ਚੀਜ਼ ਬਾਰ-ਬਾਰ ਦੁਹਰਾਈ ਜਾਂਦੀ ਹੈ, ਉਸਨੂੰ ਕਿਹਾ ਜਾਂਦਾ ਹੈ ਸਥਾਈ। ਦੂਜਾ ਹਿੱਸਾ ਜਿਹੜਾ ਆਉਂਦਾ ਹੈ, ਉਸਨੂੰ ਕਿਹਾ ਜਾਂਦਾ ਹੈ ਅੰਤਰਾ, ਤੀਜੇ ਨੂੰ ਸੰਚਾਰੀ ਤੇ ਚੌਥੇ ਨੂੰ ਅਪੋਗ, ਭੱਬਾ ਹੈਗਾ ਹੈ ਅਪੋਗ ਕਹਿੰਦੇ ਹਾਂ। ਸੋ ਇਹ ਇੱਕ ਧਰੁਵਾ ਪਹਿਲੋਂ ਸਾਡੇ ਕੋਲ ਰਚਨਾ ਮਿਲਦੀ ਸੀ, ਜੋ ਕਿ ਸਿਮਿਲਰ ਸੀ ਗੀਤ ਦੇ ਨਾਲ। ਸੋ ਯਾਦ ਫਿਰ ਤੋਂ ਦੇਖੋ, ਪ੍ਰਬੰਧ ਕਾਵਿ ਇਸਦਾ ਇੱਕ ਹਿੱਸਾ ਸੀ ਤੇ ਨਾਲ ਦੇ ਨਾਲ ਜਿਵੇਂ ਅਸੀਂ ਪੂਰੀ ਰਚਨਾ, ਜਿਵੇਂ ਗਜ਼ਲ ਹੈ ਨਾ, ਗਜ਼ਲ ਦਾ ਪੂਰਾ ਨਾਮ ਕੀ ਹੁੰਦਾ? ਗਜ਼ਲ। ਬਟ ਉਸ ਦੇ ਵਿੱਚ ਸ਼ੇਅਰ ਆਉਂਦੇ ਆ, ਮਤਲਾ, ਮਕਤਾ, ਇਸ ਤਰ੍ਹਾਂ ਉਸ ਦੇ ਵਿੱਚ ਆਉਂਦੇ ਨੇ। ਸੋ ਇਸ ਦੇ ਵਿੱਚ ਵੀ ਉਸੇ ਚੀਜ਼ ਨੂੰ ਅਸੀਂ ਜਿਹੜਾ ਹੈਗਾ ਵਾ ਉਹਨਾਂ ਨੇ ਦਿੱਤਾ ਹੈ, ਯਾਨੀ ਕਿ ਪੂਰੀ ਰਚਨਾ ਧਰੁਵ ਹੈ। ਬਾਰ-ਬਾਰ ਦੁਹਰਾਇਆ ਜਾਣ ਵਾਲਾ ਅੰਗ ਇਸ ਦੇ ਵਿੱਚ ਸਥਾਈ ਹੋਏਗਾ। ਦੂਜੇ ਹਿੱਸੇ ਨੂੰ ਅਸੀਂ ਅੰਤਰਾ, ਤੀਜੇ ਨੂੰ ਸੰਚਾਰੀ ਤੇ ਚੌਥੇ ਨੂੰ ਅਪੋਗ ਕਿਹਾ ਗਿਆ ਹੈ। ਨੈਕਸਟ ਹੈਗਾ ਹੈ ਕਿ ਹੁਣ ਪੱਛਮ ਦੇ ਵਿੱਚ ਜੇਕਰ ਸਾਡੇ ਕੋਲ ਪੁਰਾਤਨ ਇਸ ਤਰੀਕੇ ਦਾ ਮਿਲਦਾ ਸੀ, ਤਾਂ ਓਬਵੀਅਸਲੀ ਪੱਛਮ ਦੇ ਵਿੱਚ ਵੀ ਸਾਨੂੰ ਕੁਛ ਨਾ ਕੁਛ ਮਿਲਦਾ ਹੋਏਗਾ। ਪੱਛਮ ਦੇ ਵਿੱਚ ਲਿਰਿਕ ਤੇ ਜਿਹੜਾ ਸਾਂਗ ਹੈਗਾ ਏ, ਕਾਵਿ ਰੂਪ ਸਾਨੂੰ ਸੰਗੀਤਮਈ ਮਿਲਦੇ ਨੇ, ਯਾਨੀ ਕਿ ਪੱਛਮ ਦੇ ਵਿੱਚ ਲਿਰਿਕ ਤੇ ਸਾਂਗ ਚੱਲਦੇ ਸੀ, ਜੋ ਕਿ ਸਿਮਿਲਰ ਸੀ ਕਿਹਦੇ ਇਸ ਤਰੀਕੇ ਦੇ ਨਾਲ ਗੀਤ ਦੇ, ਜਿਵੇਂ ਇੱਥੇ ਮਿਲਦੇ ਹੈਗੇ ਨੇ। ਲਿਰਿਕ ਕੀ ਹੈਗਾ ਸੀ? ਪੁਰਾਣੇ ਸਾਜ਼ ਲਿਰੇ, ਪੁਰਾਣਾ ਸਾਜ਼ ਨਾਮ ਹੈਗਾ ਇਸਦਾ ਲਿਰੇ, ਤੇ ਗਾਇਆ ਜਾਣ ਵਾਲੀ ਇੱਕ ਕਵਿਤਾ ਹੈਗੀ ਸੀ। ਲਿਰਿਕ ਨੂੰ ਲਿਰੇ ਤੇ ਗਾਇਆ ਜਾਂਦਾ ਸੀ। ਗੀਤ ਜਿਹੜੇ ਕੀ ਹੈ, ਇੱਕ ਸੰਗੀਤਕ ਆਵਾਜ਼ ਹੈ ਜਿਸ ਨੂੰ ਸਾਜ਼ਾਂ ਨਾਲ ਜਾਂ ਬਿਨਾਂ ਸਾਜ਼ਾਂ ਦੇ ਪੇਸ਼ ਕੀਤਾ ਜਾਂਦਾ ਹੈ। ਹੁਣ ਲਿਰਿਕ ਜਿਹੜਾ ਹੈਗਾ ਸੀ, ਕਹਿੰਦੇ ਜਿਹੜਾ ਲਿਰਿਕ ਇੱਕ ਹੈਗਾ ਸੀ, ਉਸਨੂੰ ਲਿਰੇ ਦੇ ਉੱਤੇ ਗਾਇਆ ਜਾਂਦਾ ਸੀ। ਬਟ ਜੇਕਰ ਅਸੀਂ ਗੀਤ ਦੇ ਬਾਰੇ ਗੱਲ ਕਰੀਏ ਤਾਂ ਇੱਕ ਆਵਾਜ਼ ਹੁੰਦੀ ਹੈ। ਗੀਤ ਜਿਹੜੀ ਸੀ ਇੱਕ ਆਵਾਜ਼ ਹੈ ਜਿਸ ਨੂੰ ਅਸੀਂ ਬਿਨਾਂ ਸਾਜ਼ਾਂ ਦੇ ਉੱਤੇ ਵੀ ਗਾ ਸਕਦੇ ਹਾਂ। ਹੁਣ ਕਈ ਜੇਕਰ ਗਾਉਂਦੇ ਨੇ ਹੇਕ ਲਾ ਕੇ, ਇੱਕ ਉਹ ਵੀ ਰਿਦਮ ਦੇ ਤੌਰ ਤੇ ਗਾਉਂਦੇ ਨੇ, ਬਟ ਉਹਨਾਂ ਕੋਲ ਸਾਜ਼ ਨਹੀਂ ਹੁੰਦੇ। ਜਿਵੇਂ ਊਂਠ ਦੇ ਉੱਤੇ ਜਿਹੜੇ ਬੈਠ ਕੇ ਜਾਂਦੇ ਹੈਗੇ ਨੇ, ਤਾਂ ਉਹ ਹੇਕਾਂ ਲਾ ਕੇ ਗਾਣੇ ਬੋਲਦੇ ਨੇ, ਤਾਂ ਮਤਲਬ ਉਹਨਾਂ ਕੋਲ ਕੋਈ ਵੀ ਇਸ ਤਰੀਕੇ ਦੀ ਕੋਈ ਚੀਜ਼ ਨਹੀਂ ਹੁੰਦੀ ਜਿਹਨੂੰ ਉਹ ਵਜਾ ਕੇ ਇੱਕ ਤਾਲ ਪੈਦਾ ਕਰ ਸਕਣ, ਬਟ ਤਾਂ ਵੀ ਉਹ ਗਾਉਂਦੇ ਨੇ। ਸੋ ਗੀਤ ਇੱਕ ਆਵਾਜ਼ ਹੁੰਦੀ ਹੈ ਜਿਹੜੀ ਕਿ ਸਾਜ਼ ਤੇ ਬਿਨਾਂ ਸਾਜ਼ ਦੇ ਉੱਤੇ ਅਸੀਂ ਗਾ ਸਕਦੇ ਹਾਂ, ਜਦਕਿ ਲਿਰਿਕਸ ਸੀ ਜਿਹੜਾ ਉਹ ਲੀਰੇ ਦੇ ਉੱਤੇ ਗਾਇਆ ਜਾਂਦਾ ਸੀ। ਲੀਰੇ ਜਿਹੜਾ ਸੀ ਉਹ ਸਾਜ਼ ਦਾ ਨਾਮ ਸੀ। ਹੁਣ ਫਾਰਸੀ ਦੇ ਵਿੱਚ ਗਜ਼ਲ, ਰੁਬਾਈ ਤੇ ਜਿਹੜੇ ਸ਼ੇਅਰ ਸੀ ਉਹ ਪ੍ਰਗੀਤਕ ਕਾਵਿ ਰੂਪ ਮਿਲਦੇ ਨੇ। ਹੁਣ ਅਗਰ ਇਸ ਦੇ ਸਿਮਿਲਰ ਅਸੀਂ ਫਾਰਸੀ ਦੇ ਵਿੱਚ ਦੇਖੀਏ ਤਾਂ ਸਾਨੂੰ ਗਜ਼ਲ ਮਿਲਦੀ ਹੈ, ਰੁਬਾਈ ਮਿਲਦੀ ਹੈ ਤੇ ਸ਼ੇਅਰ ਮਿਲਦੇ ਨੇ, ਜੋ ਕਿ ਪ੍ਰਗੀਤਕ ਕਾਵਿ ਰੂਪ ਹਨ। ਹੁਣ ਦੇਖੋ ਲੱਛਣ ਕਿਹੜੇ ਸਾਨੂੰ ਇਸ ਦੇ ਵਿੱਚ ਮਿਲਦੇ ਨੇ, ਜਿਹੜੇ ਕਿ ਗੀਤ ਦੇ ਲੱਛਣ ਹੈਗੇ ਨੇ। ਧਿਆਨ ਦੇ ਨਾਲ ਦੇਖਿਓ ਕਿਉਂਕਿ ਸਾਰਾ ਇਸ ਦੇ ਵਿੱਚ ਹੀ ਹੁਣ ਅਸੀਂ ਪੜ੍ਹ ਲੈਣਾ ਹੈ ਜੋ ਵੀ ਅਸੀਂ ਲਿਖਿਆ ਹੈਗਾ ਵਾ। ਹੁਣ ਸੰਗੀਤ ਵਿੱਚ ਗੀਤ ਦੀ ਨਿਵੇਕਲੀ ਤੇ ਸੁਤੰਤਰ ਹੋਂਦ ਹੈ। ਸੰਗੀਤ ਇੱਕ ਆਵਾਜ਼ ਜਿਹੜੀ ਪੈਦਾ ਕੀਤੀ ਜਾਂਦੀ ਹੈ ਜਿਹੜੇ ਸਾਜ਼ਾਂ ਦੇ ਉੱਤੇ, ਤਾਂ ਵਰਡਿੰਗ ਉਹਦੇ ਉੱਤੇ ਬੋਲੀ ਜਾਂਦੀ ਹੈ, ਉਹ ਗੀਤ ਆ ਜਾਂਦਾ ਹੈਗਾ ਵਾ। ਸੋ ਸੰਗੀਤ ਦੇ ਵਿੱਚ ਗੀਤ ਦੀ ਇੱਕ ਆਪਣੀ ਨਿਵੇਕਲੀ ਤੇ ਸੁਤੰਤਰ ਹੋਂਦ ਹੁੰਦੀ ਹੈ। ਗੀਤ ਜਿਹੜਾ ਹੈ ਮਨੁੱਖ ਨੂੰ ਆਨੰਦ ਦਿੰਦਾ ਹੈ। ਗੀਤ ਦੇ ਵਿੱਚ ਸੁਹਜ ਸੰਵੇਦਨਾ ਆਨੰਦ ਦਾ ਕਾਰਨ ਬਣਦੀ ਹੈ। ਇੱਕ ਸੁਹਜ ਹੁੰਦਾ ਹੈ ਤੇ ਉਹ ਚੀਜ਼ ਇੱਕ ਆਨੰਦ ਦਾ ਇਸ ਦੇ ਵਿੱਚ ਕਾਰਨ ਬਣਦੀ ਹੈ ਗੀਤ ਦੇ ਵਿੱਚ। ਸੋ ਗੀਤ ਦੇ ਵਿੱਚ ਸੁਰ ਤੇ ਤਾਲ ਵੀ ਸਾਨੂੰ ਮਿਲਦਾ ਹੈ, ਠੀਕ ਹੈ। ਉਹ ਆਂਦਾ ਗੀਤ ਦੇ ਵਿੱਚ ਅਗਰ ਇਸਨੂੰ ਤਾਲ ਦੇ ਉੱਤੇ ਗਾਇਆ ਜਾਵੇ ਜਾਂ ਨਹੀਂ ਦੇ ਉੱਤੇ, ਉਹਦੇ ਉੱਤੇ ਵੀ ਨਹੀਂ ਗਾਇਆ ਜਾਵੇ ਤਾਂ ਠੀਕ ਹੈ, ਪਰ ਜੇਕਰ ਤੁਹਾਡੇ ਕੋਲ ਸਾਜ਼ ਹੈ ਤਾਂ ਕੋਸ਼ਿਸ਼ ਕਰੋ ਸਾਜ਼ਾਂ ਦੇ ਉੱਤੇ ਗਾਉਣ ਦੀ, ਉਹ ਨਾਲ ਆਨੰਦ ਵੱਖਰਾ ਆਉਂਦਾ ਹੈ। ਸੋ ਗੀਤ ਦੇ ਵਿੱਚ ਸੁਰ ਤਾਲ ਓਬਵੀਅਸਲੀ ਆਪਣੇ ਆਪ ਹੀ ਹੁੰਦੇ ਨੇ, ਬਟ ਸਾਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਉਹਨੂੰ ਗਾਉਣ ਵਾਸਤੇ, ਉਹ ਆ ਜਾਂਦਾ ਸੰਗੀਤ। ਗੀਤ ਸੰਗੀਤ ਅਲੱਗ ਹੈਗਾ ਹੈ, ਯਾਦ ਰੱਖਿਓ। ਅੱਗੇ ਆ ਜਾਂਦਾ ਹੈਗਾ ਵਾ ਗੀਤ ਦੇ ਵਿੱਚ ਗੀਤ ਦੀ ਵਿਲੱਖਣ ਹੋਂਦ ਨਿਸ਼ਚਿਤ ਕਰਨ ਵਾਲੇ ਹਨ। ਮਤਲਬ ਗੀਤ ਦੇ ਇੱਕ ਵਿਲੱਖਣ ਹੋਂਦ ਨਿਸ਼ਚਿਤ ਕਰਨ ਵਾਲੇ ਜੋ ਚੀਜ਼ਾਂ ਨੇ ਉਹ ਕਿਹੜੀਆਂ ਕਿਹੜੀਆਂ ਹੈਗੀਆਂ ਨੇ? ਤੇਜ਼ ਭਾਵਾਂ ਦੀ ਮਾਸੂਮਤਾ, ਸੁਹਜਮਈ ਇਸ ਦੇ ਵਿੱਚ ਭਾਸ਼ਾ ਹੁੰਦੀ ਹੈ, ਕਲਪਨਾ ਹੁੰਦੀ ਹੈ, ਵਿਚਾਰ ਤੇ ਸੁਰ, ਤਾਲ ਤੇ ਲੈਅ। ਗੀਤ ਦੀ ਇੱਕ ਆਪਣੀ ਅਲੱਗ ਪਹਿਚਾਣ ਵਾਸਤੇ ਜੋ ਜੋ ਚੀਜ਼ਾਂ ਸਾਨੂੰ ਜ਼ਰੂਰੀ ਹੁੰਦੀਆਂ ਨੇ ਉਸ ਦੇ ਵਿੱਚ ਹੁੰਦੇ ਨੇ ਕਿ ਸਾਡੇ ਕੋਲ ਭਾਵ ਹੋਣੇ ਚਾਹੀਦੇ ਨੇ। ਜਦੋਂ ਭਾਵ ਅੰਦਰੋਂ ਡਿਸਕ੍ਰਾਈਬ ਕਰਨੇ ਹੋਣ, ਅੰਦਰੋਂ ਬਾਹਰ ਕੱਢਣੇ ਹੋਣ, ਕਲਾਮਈ ਪ੍ਰਗਟਾਵਾ ਕਰਨਾ ਹੋਵੇ, ਭਾਸ਼ਾ ਸਾਡੇ ਕੋਲ ਸੁਹਜ ਵਾਲੀ ਚਾਹੀਦੀ ਹੈ ਕਿ ਅਗਲੇ ਨੂੰ ਅਸੀਂ ਥੋੜ੍ਹੇ ਦੇ ਵਿੱਚ ਜ਼ਿਆਦਾ ਸਮਝਾ ਸਕੀਏ, ਸੁਹਜ ਵਾਲੀ ਭਾਸ਼ਾ ਹੋਣੀ ਚਾਹੀਦੀ ਹੈ। ਹੁਣ ਗੀਤ ਤੁਸੀਂ ਆਮ ਨੋਰਮਲ ਵੀ ਗੀਤ ਸੁਣਦੇ ਹੋ, ਕੋਈ ਵੀ ਗੀਤ ਲੈ ਕੇ ਉਹਨੂੰ ਸੁਣ ਸਕਦੇ ਹੋ, ਅਮਰਿੰਦਰ ਗਿੱਲ ਦੇ, ਗੁਰਦਾਸ ਮਾਨ ਦੇ, ਕਿਸੇ ਦੇ ਵੀ। ਕੀ ਕੀ ਹੁੰਦਾ ਹੈ ਕਿ ਉਸਦੇ ਵਿੱਚ ਸ਼ਬਦ ਇਸ ਤਰੀਕੇ ਨਾਲ ਚੂਜ਼ ਕੀਤੇ ਜਾਂਦੇ ਨੇ ਕਿ ਤੁਹਾਨੂੰ ਥੋੜ੍ਹੇ ਦੇ ਵਿੱਚ ਜ਼ਿਆਦਾ ਸਮਝ ਆ ਸਕੇ। ਕਲਪਨਾ ਹੁੰਦੀ ਹੈ, ਤੁਹਾਨੂੰ ਇੱਕ ਕਲਪਨਾ ਵਿੱਚ ਲੈ ਕੇ ਉਹ ਕੁਝ ਚੀਜ਼ਾਂ ਇਹੋ ਜਿਹੀਆਂ ਤੁਹਾਨੂੰ ਦਰਸਾ ਜਾਂਦੇ ਨੇ ਕਿ ਜੇ ਤੁਸੀਂ ਇਹ ਵੀ ਸੋਚਦੇ ਹੋ ਕਿ ਇਹ ਅਗਰ ਇਸ ਤਰ੍ਹਾਂ ਹੁੰਦਾ ਤਾਂ ਇਸ ਤਰ੍ਹਾਂ ਵਧੀਆ ਹੋਣਾ ਸੀ। ਵਿਚਾਰ ਹੁੰਦੇ ਨੇ, ਨਾਲ ਫਿਰ ਸੁਰ, ਤਾਲ ਤੇ ਲੈਅ ਹੋਣੀ ਚਾਹੀਦੀ ਹੈਗੀ ਹੈ, ਠੀਕ ਹੈ।
ਹੁਣ ਅੱਗੇ ਹੈਗਾ ਵਾ, ਗੀਤ ਦਾ ਇੱਕ ਅੰਦਰਲਾ ਤੱਤ ਹੁੰਦਾ ਹੈ ਸਾਡੇ ਕੋਲ ਸੰਗੀਤ। ਗੀਤ ਜਿਹੜਾ ਹੈ, ਅਗਰ ਮੇਰੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਸੰਗੀਤ ਤੋਂ ਬਿਨਾਂ ਅਧੂਰਾ ਲੱਗਦਾ ਹੈ। ਜੇਕਰ ਸੰਗੀਤ ਆ ਜਾਂਦਾ ਤਾਂ ਵਧੀਆ ਹੋ ਜਾਂਦਾ। ਸੋ ਗੀਤ ਦਾ ਇੱਕ ਅੰਦਰਲਾ ਤੱਤ ਹੁੰਦਾ ਹੈ ਸੰਗੀਤ। ਜਿਹੜਾ ਗੀਤ ਹੈ ਉਹ ਛੋਟੇ ਆਕਾਰ ਦੀ ਰਚਨਾ ਹੁੰਦੀ ਹੈ, ਵੱਡੀ ਨਹੀਂ ਹੁੰਦੀ, ਛੋਟੇ ਆਕਾਰ ਦੀ ਰਚਨਾ ਹੁੰਦੀ ਹੈ ਤੇ ਵਿਸ਼ਾ ਪ੍ਰਧਾਨ ਹੁੰਦੀ ਹੈ। ਮਤਲਬ ਕੋਈ ਵੀ ਵਿਸ਼ਾ ਲੈ ਕੇ ਤੁਸੀਂ ਇਸ ਦੇ ਵਿੱਚ ਜ਼ਿਆਦਾਤਰ ਲਿਖ ਸਕਦੇ ਹੋ ਤੇ ਉਸ ਵਿਸ਼ੇ ਰਾਹੀਂ ਤੁਸੀਂ ਜੋ ਕਹਿਣਾ ਚਾਹੁੰਦੇ ਹੋ ਉਹ ਪ੍ਰਗਟਾਵਾ ਕਰ ਸਕਦੇ ਹੋ। ਇਸ ਤੋਂ ਇਲਾਵਾ ਹੁਣ ਗੀਤ ਦੀ ਬਣਤਰ ਕਿਸ ਤਰੀਕੇ ਦੇ ਨਾਲ ਹੁੰਦੀ ਹੈ, ਇਹ ਚੀਜ਼ਾਂ ਯਾਦ ਰੱਖਿਓ ਕਿਹੜੀਆਂ ਕਿਹੜੀਆਂ ਨੇ, ਇਹ ਹਮੇਸ਼ਾ ਪੁੱਛੀਆਂ ਜਾਂਦੀਆਂ ਨੇ। ਤੱਤ, ਲੱਛਣ, ਅੰਦਰਲਾ ਇਹਦਾ ਤੱਤ ਕਿਹੜਾ ਹੈਗਾ ਵਾ, ਸੰਗੀਤ ਹੋਏਗਾ, ਇਸ ਦੀ ਬਣਤਰ ਕਿਸ ਤਰੀਕੇ ਦੀ ਹੋਏਗੀ ਗੀਤ ਦੀ, ਸੰਖੇਪ ਹੋਏਗਾ, ਇੱਕ ਹੀਰੀ ਹੋਏਗੀ ਤੇ ਸਰਲ ਹੋਏਗਾ। ਮਤਲਬ ਇਹ ਕੀ ਆ ਜਾਂਦਾ ਸਾਡੇ ਕੋਲ ਬਣਤਰ ਆ ਜਾਂਦੀ ਹੈ ਕਿ ਸੰਖੇਪ ਦੇ ਵਿੱਚ ਦੱਸਿਆ ਹੁੰਦਾ ਹੈ, ਇੱਕੋ ਜਿੱਕਾ ਲੈਅ ਦੇ ਵਿੱਚ ਇਹ ਚੱਲਦੀ ਹੈ, ਕਿਤੇ ਉਹ ਟੁੱਟਦੀ ਨਹੀਂ ਹੈ ਤੇ ਬਹੁਤ ਹੀ ਸਰਲ ਹੁੰਦੇ ਨੇ ਕਿ ਸਮਝ ਦੇ ਵਿੱਚ ਆ ਸਕਦੇ ਨੇ। ਪ੍ਰੇਰਕ ਭਾਵਨਾ ਜਿਹੜੀ ਗੀਤ ਦਾ ਅੰਦਰਲਾ ਲੱਛਣ ਹੈ। ਤੱਤ ਹੈਗਾ ਸੀ ਸਾਡੇ ਕੋਲ ਸੰਗੀਤ, ਲੱਛਣ ਹੈਗਾ ਇਹ ਪ੍ਰੇਰਕ ਭਾਵਨਾ, ਪ੍ਰੇਰਨਾ ਲੈ ਕੇ। ਗੀਤ ਦਾ ਅੰਦਰਲਾ ਸੰਦੇਸ਼ ਕੀ ਹੈਗਾ ਏ? ਇਕਾਗਰ ਸਾਰ, ਜੋ ਕਲਪਨਾ ਨਾਲ ਉਤੇਜਿਤ ਹੋ ਜਾਂਦਾ ਹੈ। ਹੁਣ ਇਸ ਦੇ ਅੰਦਰਲਾ ਇੱਕ ਸੰਦੇਸ਼ ਹੁੰਦਾ ਹੈ ਕਿ ਇੱਕ ਇਨਸਾਨ ਨੂੰ ਜਦੋਂ ਗੀਤ ਸੁਣਦਾ ਹੈ ਤਾਂ ਉਹਨੂੰ ਇੱਕ ਸਾਰ ਦੇ ਰੂਪ ਦੇ ਵਿੱਚ ਉਹਨੂੰ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਉਹਨੂੰ ਬੰਨ੍ਹ ਕੇ ਰੱਖਣਾ ਕਿ ਉਹ ਐਂਡ ਤੇ ਜਾ ਕੇ ਹਰ ਇੱਕ ਚੀਜ਼ ਪੂਰੇ ਤਰੀਕੇ ਨਾਲ ਸਮਝੇ। ਤੁਸੀਂ ਜਦੋਂ ਗੀਤ ਸੁਣਦੇ ਹੋ ਤਾਂ ਕੀ ਹੈਗਾ ਵਾ, ਇੱਕ ਪਹਿਲਾ ਪੈਰਾ ਸੁਣਦੇ ਹੋ, ਦੂਜਾ ਪੈਰਾ ਸੁਣਦੇ ਹੋ, ਤਾਂ ਤੁਹਾਨੂੰ ਹੁੰਦਾ ਨਾ ਕਿ ਤੀਜੇ ਪੈਰੇ ਦੇ ਵਿੱਚ ਹੁਣ ਅੱਗੇ ਹੋਰ ਕੀ ਹੋਏਗਾ, ਤੇ ਜਦੋਂ ਫਿਰ ਗਾਣਾ ਮੂੰਹ ਦੇ ਉੱਤੇ ਚੜ੍ਹ ਜਾਂਦਾ ਹੈ ਤਾਂ ਉਹ ਵਧੀਆ ਲੱਗਦਾ। ਸੋ ਇੱਕ ਇਕਾਗਰ ਸਾਰ ਹੁੰਦਾ ਹੈ ਜੋ ਕਲਪਨਾ ਅਗਰ ਇਸ ਦੇ ਵਿੱਚ ਐਡ ਕਰ ਦਿੱਤੀ ਜਾਂਦੀ ਹੈ ਤਾਂ ਉਹ ਹੋਰ ਉਤੇਜਿਤ ਹੋ ਜਾਂਦੀ। ਇਹ ਸਭ ਤੋਂ ਸਿੰਪਲ ਤਰੀਕੇ ਦੇ ਨਾਲ ਮੈਂ ਲਿਖੇ ਨੇ, ਕਿਉਂਕਿ ਜਦੋਂ ਤੁਸੀਂ ਇਸ ਨੂੰ ਪੜ੍ਹਦੇ ਹੋ ਨਾ ਤਾਂ ਬੜੀ ਡਿਫਿਕਲਟ ਵੇ ਦੇ ਵਿੱਚ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਸੋ ਤੱਤ, ਸੰਗੀਤ, ਛੋਟੇ ਆਕਾਰ ਦੀ ਰਚਨਾ, ਵਿਸ਼ਾ ਜਿਹੜਾ ਪ੍ਰਧਾਨ ਹੁੰਦਾ ਹੈ, ਬਣਤਰ ਇਸ ਦੀ ਦੱਸੀ ਹੈ, ਪ੍ਰੇਰਕ ਭਾਵਨਾ ਇਸ ਦਾ ਅੰਦਰਲਾ ਲੱਛਣ ਹੋਏਗਾ, ਸੰਦੇਸ਼ ਇਸ ਦਾ ਇਕਾਗਰ ਸਾਰ ਹੋਏਗਾ ਜੋ ਕਿ ਕਲਪਨਾ ਦੇ ਨਾਲ ਉਤੇਜਿਤ ਹੋ ਜਾਂਦਾ ਹੈ। ਛੰਦ ਕਾਰਨ ਕੀ ਹੁੰਦਾ ਵਾ, ਗੀਤ ਦੇ ਵਿੱਚ ਰਿਦਮ ਤੇ ਸੰਗੀਤ ਆ ਜਾਂਦਾ ਹੈ। ਉਹੀ ਆ ਜਾਂਦਾ ਕਿ ਜੇਕਰ ਛੰਦ ਦੇ ਵਿੱਚ ਬੰਨੀ ਜਾਏਗੀ ਤੇ ਕੀ ਹੋਏਗਾ, ਇੱਕੋ ਜਿਹੀ ਚੀਜ਼ ਚੱਲੇਗੀ, ਰਿਦਮ ਆ ਜਾਏਗਾ, ਕੋਈ ਚੀਜ਼ ਖਿਲਰੇਗੀ ਨਹੀਂ, ਕੋਈ ਅੱਖਰ ਇੱਧਰ ਉੱਧਰ ਨਹੀਂ ਜਾਏਗਾ, ਵੱਧ ਘੱਟ ਨਹੀਂ ਲਿਖਿਆ ਜਾਏਗਾ, ਤਾਂ ਉਹ ਚੀਜ਼ ਵਧੀਆ ਲੱਗਦੀ ਹੈ। ਸੋ ਛੰਦ ਵੀ ਕਹਿ ਸਕਦੇ ਹੋ ਇਸ ਦੇ ਵਿੱਚ ਵਧੀਆ ਹੁੰਦਾ ਹੈ। ਹੁਣ ਇਸ ਦੇ ਵਿੱਚ ਸੰਬੋਧਨ ਆਪਣੇ ਆਪ ਨੂੰ ਜਾਂ ਦੂਜੇ ਨੂੰ ਹੁੰਦਾ ਹੈ, ਜਾਂ ਤਾਂ ਆਪਣੇ ਆਪ ਨੂੰ ਹੁੰਦਾ ਹੈ ਸੰਬੋਧਨ ਜਾਂ ਤਾਂ ਦੂਜੇ ਨੂੰ ਹੁੰਦਾ ਹੈ। ਦੂਜਾ ਜਿਹੜਾ ਇੱਥੇ ਪਰਸਨ ਹੁੰਦਾ ਹੈ ਉਹ ਵੀ ਉਹ ਆਪਣੇ ਆਪ ਨੂੰ ਹੀ ਹੁੰਦਾ ਹੈ।
ਇਹ ਯਾਦ ਰੱਖਿਓ, ਜਿਹੜਾ ਦੂਜਾ ਪਰਸਨ ਹੁੰਦਾ ਹੈ ਉਹ ਵੀ ਉਹ ਆਪਣੇ ਆਪ ਨੂੰ ਹੀ ਇੱਕ ਸੰਬੋਧਿਤ ਕਰ ਰਿਹਾ ਹੁੰਦਾ ਵਾ, ਬਟ ਨਾਮ ਉਹਨੇ ਦਿੱਤਾ ਹੁੰਦਾ ਹੈ ਦੂਜਾ। ਸੋ ਇਸ ਦੇ ਵਿੱਚ ਸੰਬੋਧਨ ਜਿਹੜਾ ਆਪਣੇ ਆਪ ਨੂੰ ਜਾਂ ਦੂਜੇ ਨੂੰ, ਤੇ ਦੂਜੇ ਦੇ ਵਿੱਚ ਵੀ ਉਹ ਆਪਣੇ ਆਪ ਨੂੰ ਹੀ ਵੇਖਦਾ ਹੈ। ਹੁਣ ਗੀਤ ਦੀ ਵਿਸ਼ੇਸ਼ਤਾ ਕੀ ਹੁੰਦੀ ਹੈ? ਲੈ ਆਤਮਿਕਤਾ, ਜਿਹੜੀ ਅਸੀਂ ਪਹਿਲੇ ਵੀ ਪੜ੍ਹੇ ਸੀ, ਲੈ ਹੋਣੀ ਚਾਹੀਦੀ ਹੈ। ਤੁਕਾਂਤ ਪ੍ਰਣਾਲੀ ਹੋਣੀ ਚਾਹੀਦੀ ਹੈ ਕਿ ਤੁਕਾਂਤ ਮੇਲ ਹੋਣਾ ਚਾਹੀਦਾ ਹੈ, ਜੇਕਰ ਛੰਦ ਹੋਏਗਾ ਤਾਂ ਬੈਟਰ ਹੁੰਦਾ ਹੈ। ਤਰਜ਼ ਆ ਜਾਂਦੀ ਜੀ ਇਸ ਦੇ ਵਿੱਚ, ਛੰਦ ਆ ਜਾਂਦਾ ਹੈਗਾ ਵਾ, ਸੰਗੀਤ ਆ ਜਾਂਦਾ ਹੈਗਾ ਵਾ, ਸਿਰਜਣਾਤਮਕਤਾ ਇੱਕ ਸੁਰਤਾ ਦੇ ਵਿੱਚ ਜਾਂਦੀ ਹੈ। ਇਸ ਤੋਂ ਇਲਾਵਾ ਪੰਜਾਬੀ ਗੀਤ ਦੇ ਜਿਹੜੇ ਬੀਜ ਲੋਕ ਸੱਭਿਆਚਾਰ ਦੇ ਵਿੱਚ ਹਨ। ਹੁਣ ਸਾਡੇ ਕੋਲ ਗੀਤ ਐਵੇਂ ਨਹੀਂ ਆ ਚੁੱਕਿਆ, ਅਸੀਂ ਇੱਕਦਮ ਨਹੀਂ ਸਾਡੇ ਕੋਲ ਆ ਗਿਆ ਗੀਤ। ਗੀਤ ਜਦੋਂ ਆਇਆ ਏ, ਸਭ ਤੋਂ ਪਹਿਲਾਂ ਲੋਕ ਗੀਤ ਆਇਆ ਸੀ, ਉੱਥੋਂ ਹੀ ਅਸੀਂ ਸ਼ੁਰੂ ਹੋਏ ਹਾਂ ਅੱਗੇ ਗੀਤ ਲਿਖਣ ਨਾਲ। ਲੋਕ ਗੀਤ ਤੇ ਗੀਤ ਜਿਹੜਾ ਹੈ ਉਹ ਡਿਫਰੈਂਟ ਹੈਗਾ, ਉਹ ਵੀ ਅੱਗੇ ਮੈਂ ਦੱਸ ਦਾਂਗੀ ਕੀ ਚੀਜ਼ ਹੈ। ਸੋ ਸਭ ਤੋਂ ਪਹਿਲਾਂ ਸਾਡੇ ਕੋਲ ਲੋਕ ਗੀਤ ਆਉਂਦੇ ਨੇ। ਹਰ ਇੱਕ ਚੀਜ਼ ਜਦੋਂ ਅਸੀਂ ਪੜ੍ਹਦੇ ਹਾਂ ਨਾ, ਸ਼ੁਰੂਆਤ ਸਾਡੀ ਲੋਕ ਤੋਂ ਹੀ ਹੁੰਦੀ ਹੈ। ਲੋਕ ਗੀਤ ਤੁਹਾਨੂੰ ਪਤਾ ਹੀ ਗਿਆ ਕਿ ਕਿਉਂ ਰਚੇ ਗਏ ਸੀ, ਕਿਸ ਤਰ੍ਹਾਂ ਰਚੇ ਗਏ ਸੀ, ਕਿਹੜੇ ਕਿਹੜੇ ਗੀਤ ਆਉਂਦੇ ਨੇ। ਸੋ ਬੀਜ ਸਾਡੇ ਉੱਥੇ ਹੀ ਮਿਲਦੇ ਨੇ। ਉਸ ਤੋਂ ਬਾਅਦ ਜਦੋਂ ਅਸੀਂ ਥੋੜ੍ਹੇ ਜਿਹੇ ਮਾਡਰਨ ਵੇ ਦੇ ਵਿੱਚ ਹੋਏ, ਅਸੀਂ ਵਿਸ਼ੇ ਜਿਹੜੇ ਹੈਗੇ ਸੀ ਉਹ ਟੱਪ ਕੇ ਸਾਹਿਤਕ ਗੀਤਾਂ ਦੇ ਵਿੱਚ ਆ ਗਏ। ਵਿਸ਼ੇ ਥੋੜ੍ਹੇ ਅਸੀਂ ਅਲੱਗ ਲੈਣੇ ਸ਼ੁਰੂ ਕਰ ਦਿੱਤੇ, ਕਿਸੇ ਪਾਰਟਿਕੂਲਰ ਪਰਸਨ ਦਾ ਨਾਮ ਉੱਤੇ ਮੈਂਸ਼ਨ ਹੋਣ ਲੱਗ ਪਿਆ ਕਿ ਮੈਂ ਰਚਿਆ ਹੈ ਤੇ ਮੇਰੇ ਵੱਲੋਂ ਲਿਖਿਆ ਗਿਆ ਹੈਗਾ ਵਾ। ਸੋ ਕੀ ਹੈਗਾ ਸੀ ਕਿ ਸਟਾਰਟਿੰਗ ਸਾਨੂੰ ਉੱਥੋਂ ਹੀ ਮਿਲਦੀ ਗਈ ਹੈ। ਸੋ ਇਸ ਦਾ ਭਰੂਣ ਜਿਹੜਾ ਹੈਗਾ ਸੀ ਉਹ ਆਦਿ ਕਾਲ ਦੇ ਵਿੱਚ ਦੇਖਿਆ ਜਾ ਸਕਦਾ ਹੈਗਾ ਵਾ। ਆਦਿ ਕਾਲ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਕਿਹਨੇ ਰਚਿਆ ਸੀ, ਤਾਂ ਉਹ ਹੈਗੇ ਸੀ ਕਵੀ ਅਧੈਮਾਨ। ਹਾਹਾ ਹੈਗਾ ਵਾ, ਅਧੈਮਾਨ ਦੀ ਰਚਨਾ ਦੇ ਵਿੱਚ ਅਸੀਂ ਇਸ ਦਾ ਬੀਜ ਰੂਪ ਦੇਖ ਸਕਦੇ ਹਾਂ। ਬਾਬਾ ਫਰੀਦ ਦੀ ਰਚਨਾ ਦੇ ਵਿੱਚ ਵੀ ਸਾਨੂੰ ਕੁਝ ਅੰਸ਼ ਮਿਲਦੇ ਨੇ ਜੋ ਵੀ ਇਸ ਦੇ ਨੇੜੇ ਦੇਖੇ ਜਾ ਸਕਦੇ ਹੈ ਗੀਤ ਦੇ। ਤੇ ਅਗਰ ਪੰਜਾਬੀ ਦੇ ਵਿੱਚ ਪਹਿਲਾ ਸਾਡੇ ਕੋਲ ਇੱਕ ਪਰਸਨ ਦੀ ਛਾਪ ਲੈ ਕੇ ਕੋਈ ਗੀਤ ਆਇਆ ਹੈ ਤਾਂ ਸਭ ਨੂੰ ਪਤਾ ਹੈ, ਇਹ ਕੁਐਸਚਨ ਵੀ ਆਉਂਦਾ ਹੈ, ਉਹ ਹੈਗਾ ਸੀ ਲਾਲਾ ਬਾਂਕੇ ਦਿਆਲ ਦੀ ਰਚਨਾ ਪਗੜੀ ਸੰਭਾਲੋ ਜੱਟਾ, 20ਵੀਂ ਸਦੀ ਦੇ ਵਿੱਚ ਰਚਿਆ ਗਿਆ ਸੀ। ਠੀਕ ਹੈ, ਹੁਣ ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਇੰਪੋਰਟੈਂਟ ਫੈਕਟ ਕੀ ਆ ਜਾਂਦੇ ਨੇ। ਛੋਟਾ ਜਿਹਾ ਟੌਪਿਕ ਸੀ, ਜ਼ਿਆਦਾ ਲੰਬਾ ਨਹੀਂ ਮੈਂ ਕਰਵਾਇਆ। ਹੁਣ ਗੀਤ ਦੀ ਬਾਹਰੀ ਬਣਤਰ ਜਿਹੜੀ ਹੈਗੀ ਹੈ, ਗੀਤ ਦੀ ਅਸੀਂ ਅੰਦਰਲੀ ਬਣਤਰ ਦੇ ਬਾਰੇ ਪੜ੍ਹਿਆ ਸੀ ਕਿ ਗੀਤ ਦੀ ਅੰਦਰਲੀ ਬਣਤਰ ਦੇ ਵਿੱਚ ਕੀ ਹੁੰਦਾ ਹੈ, ਰਾਈਟ। ਹੁਣ ਇਸ ਤੋਂ ਇਲਾਵਾ ਗੀਤ ਦੀ ਬਣਤਰ ਇੱਕ ਹੁੰਦੀ ਹੈ ਹੋਰ, ਉਹ ਹੁੰਦੀ ਹੈ ਬਾਹਰਲੀ ਬਣਤਰ। ਕਹਿੰਦੇ ਬਾਹਰੀ ਜਿਹੜੀ ਬਣਤਰ ਹੁੰਦੀ ਹੈ ਉਸ ਦੇ ਵਿੱਚ ਸਥਾਈ ਆ ਜਾਂਦਾ ਹੈ, ਸਥਾਈ, ਇਸ ਤੋਂ ਇਲਾਵਾ ਅੰਤਰਾ ਆ ਜਾਂਦਾ ਹੈ, ਅਸਥਾਈ ਆ ਜਾਂਦਾ ਹੈ ਤੇ ਸਥਾਈ ਆ ਜਾਂਦਾ ਹੈਗਾ, ਮੁੜ ਸਥਾਈ। ਠੀਕ ਹੈ, ਇਹ ਚਾਰ ਇਸ ਦੇ ਵਿੱਚ ਪੁਆਇੰਟ ਆ ਜਾਂਦੇ ਆ, ਫਸਟ, ਸੈਕਿੰਡ, ਇਹ ਥਰਡ ਤੇ ਇਹ ਫੋਰਥ ਪੁਆਇੰਟ ਹੈਗਾ। ਠੀਕ ਹੈ, ਇਹ ਬਾਹਰੀ ਬਣਤਰ ਦੇ ਵਿੱਚ ਹੈ। ਹੁਣ ਇਹ ਦੇਖਿਓ ਸਥਾਈ ਦੇ ਵਿੱਚ ਕੀ ਹੁੰਦਾ ਹੈ ਕਿ ਗੀਤ ਦੀ ਪ੍ਰੇਰਕ ਭਾਵਨਾ ਹੁੰਦੀ ਹੈ ਤੇ ਮੁੱਖ ਵਿਚਾਰ ਹੋ ਜਾਂਦਾ, ਮਤਲਬ ਗੀਤ ਨੂੰ ਕਿਉਂ ਲਿਖਣਾ ਹੈ ਉਸਦੀ ਪ੍ਰੇਰਨਾ ਹੁੰਦੀ ਹੈ, ਨਾਲ ਦੇ ਨਾਲ ਕੀ ਮੇਨ ਵਿਚਾਰ ਇਸ ਦੇ ਵਿੱਚ, ਜਿਵੇਂ ਵਿਸ਼ਾ ਹੁੰਦਾ ਹੈ ਨਾ ਕਿਸੇ ਚੀਜ਼ ਦਾ, ਉਹ ਇਹਦੇ ਵਿੱਚ ਮੇਨ ਵਿਚਾਰ ਹੁੰਦਾ ਹੈ।
ਸੈਕਿੰਡ ਜਿਹੜਾ ਆਉਂਦਾ ਹੈਗਾ ਇਸ ਦੇ ਵਿੱਚ ਅੰਤਰਾ, ਜੋ ਕਿ ਅੱਗੇ ਆਉਂਦਾ ਹੈ, ਉਸ ਦੇ ਵਿੱਚ ਗੀਤ ਥੋੜੀ ਗਹਿਰਾਈ ਦੇ ਵਿੱਚ ਜਾਂਦਾ ਹੈਗਾ ਵਾ, ਯਾਨੀ ਕਿ ਉਸ ਦੇ ਵਿੱਚ ਭਾਵ ਜਿਹੜੇ ਨੇ ਉਹ ਥੋੜੇ ਵੱਧਦੇ ਜਾਂਦੇ ਨੇ, ਸੰਘਨਤਾ ਆਉਂਦੀ ਹੈਗੀ ਹੈ। ਪਹਿਲੇ ਦੇ ਵਿੱਚ ਜਿਵੇਂ ਪਹਿਲਾਂ ਵਿਸ਼ਾ ਡਿਸਕ੍ਰਾਈਬ ਕੀਤਾ, ਅਗਲੇ ਦੇ ਵਿੱਚ ਜਾ ਕੇ ਵਿਸ਼ਾ ਥੋੜਾ ਅਸੀਂ ਹੋਰ ਗੰਭੀਰ ਕਰਤਾ, ਪਰਸਨ ਨੂੰ ਡੂੰਘਾਈ ਦੇ ਵਿੱਚ ਲੈ ਗਏ। ਤੀਜੇ ਦੇ ਵਿੱਚ ਆ ਜਾਂਦਾ ਹੈਗਾ ਵਾ ਸਾਡੇ ਕੋਲ ਅਸਥਾਈ ਤੇ ਸਥਾਈ ਜਿਹੜਾ ਹੈ ਉਹ ਇਕੱਠੇ ਆਉਂਦੇ ਨੇ। ਕਹਿੰਦੇ ਅਸਥਾਈ ਮੁੜ ਅਸਥਾਈ ਨਾਲ ਜੁੜ ਕੇ ਭਾਵਨਾ ਤੇ ਵਿਚਾਰ ਨੂੰ ਤਿੱਖਾ ਕਰਦੇ ਨੇ। ਇਹ ਚਾਰ ਸਾਨੂੰ ਬਾਹਰੀ ਬਣਤਰ ਦੇ ਵਿੱਚ ਮਿਲਦੇ ਨੇ ਤੇ ਲਾਸਟ ਵਾਲੇ ਦੋ ਇਕੱਠੇ ਹੀ ਇਸ ਦੇ ਵਿੱਚ ਜੁੜ ਕੇ ਕੰਮ ਕਰਦੇ ਨੇ। ਅੱਗੇ ਹੈਗਾ ਹੈ ਕਿ ਗੀਤ ਸੰਸਕ੍ਰਿਤ ਜਿਹੜਾ ਹੈਗਾ ਸੀ, ਜਿਵੇਂ ਸਟਾਰਟਿੰਗ ਦੇ ਵਿੱਚ ਇੰਟਰੋ ਹੈਗੀ ਸੀ, ਉਹ ਮੈਂ ਨਹੀਂ ਦੱਸੀ ਸੀ। ਸੋ ਇਹ ਗਇਆ ਜਿਹੜਾ ਹੈਗਾ ਵਾ ਉਸ ਤੇ ਅੰਗਰੇਜ਼ੀ ਲਿਰਿਕ, ਇਸ ਦਾ ਪਰਿਆਏ ਸਾਨੂੰ ਮਿਲਦਾ ਹੈਗਾ ਵਾ ਸ਼ਬਦ ਹੈਗਾ ਹੈ। ਲਿਰਿਕ ਜਿਹੜਾ ਹੈਗਾ ਵਾ ਦਾ ਧਾਤੂ ਕੀ ਹੈਗਾ ਸੀ? ਲਾਇਰ। ਲਿਰਿਕ ਜਿਹੜਾ ਸੀ ਉਹ ਨਿਕਲਿਆ ਹੈਗਾ ਵਾ ਲਾਇਰ ਤੋਂ, ਜੋ ਕਿ ਯੂਨਾਨੀ ਭਾਸ਼ਾ ਤੋਂ ਆਇਆ ਹੈਗਾ ਵਾ ਇਹ ਵਰਡ, ਤੇ ਇਸ ਦਾ ਮਤਲਬ ਹੈਗਾ ਏ ਗਾਈ ਜਾ ਸਕਣ ਵਾਲੀ ਰਚਨਾ, ਠੀਕ ਹੈ। ਸੋ ਇਸ ਦੀ ਇੰਟਰੋ ਹੈਗੀ ਸੀ ਜੋ ਕਿ ਅਸੀਂ ਨਹੀਂ ਪੜ੍ਹੀ, ਠੀਕ ਹੈ। ਸੋ ਇੱਥੇ ਦੱਸ ਦਿੱਤੀ ਹੈ। ਅੱਗੇ ਹੁਣ ਦੇਖੋ, ਇਹ ਮੈਂ ਤੁਹਾਨੂੰ ਇੱਕ ਚੀਜ਼ ਦੱਸੀ ਸੀ ਪਹਿਲੋਂ ਵੀ ਕਿ ਲੋਕ ਗੀਤ ਤੇ ਜਿਹੜੇ ਗੀਤ ਹੈਗੇ ਨੇ ਸਾਨੂੰ ਕੋ ਗੀਤ ਕਾਵਿ, ਉਹ ਅਲੱਗ-ਅਲੱਗ ਹੁੰਦੇ। ਲੋਕ ਗੀਤ ਤੇ ਗੀਤ ਕਾਵਿ ਦੇ ਵਿੱਚ ਅੰਤਰ ਕੀ ਹੈਗਾ ਹੈ? ਹੁਣ ਇੱਥੇ ਸਿਰਫ ਮੈਂ ਇਹਦੇ ਬਾਰੇ ਹੀ ਤੁਹਾਨੂੰ ਦੱਸਿਆ। ਲੋਕ ਗੀਤ ਲੌਕਿਕਤਾ ਤੇ ਸਮਾਜਿਕਤਾ ਨੂੰ ਵਧੇਰੇ ਅਪਣਾਉਂਦੇ ਨੇ, ਤੇ ਵਰਡ ਵੀ ਮੈਂ ਉਹ ਚੂਜ਼ ਕੀਤੇ ਨੇ ਜੋ ਕਿ ਤੁਹਾਨੂੰ ਪੇਪਰ ਦੇ ਵਿੱਚ ਆ ਸਕਦੇ ਨੇ। ਲੌਕਿਕਤਾ ਤੇ ਨਾਲ ਸਮਾਜਿਕਤਾ, ਮਤਲਬ ਇੱਕ ਤਾਂ ਲੋਕਾਂ ਨੂੰ, ਇੱਕ ਤਾਂ ਸਮਾਜ ਨੂੰ ਡਿਸਕ੍ਰਾਈਬ ਕਰਦੇ ਨੇ। ਹੁਣ ਜਦੋਂ ਲੋਕ ਗੀਤ ਤੁਸੀਂ ਪੜ੍ਹਦੇ ਹੋ, ਜਾਂ ਤਾਂ ਉਸ ਦੇ ਵਿੱਚ ਇੱਕ ਸਿੰਗਲ ਪਰਸਨ ਦੀ ਗੱਲ ਹੁੰਦੀ ਹੈ ਜਾਂ ਤਾਂ ਪੂਰੇ ਸਮਾਜ ਨੂੰ ਉਸ ਦੇ ਵਿੱਚ ਲੈ ਲਿਆ ਜਾਂਦਾ, ਮਤਲਬ ਇੱਕ ਪਰਸਨ ਦੇ ਥਰੂ ਉਹ ਪੂਰੇ ਸਮਾਜ ਨੂੰ ਇਹ ਗੱਲ ਦੱਸਦਾ ਪਿਆ ਜਾਂ ਉਸਨੂੰ ਸਮਝਾ ਰਿਹਾ ਜਾਂ ਉਹਦੇ ਫੀਲਿੰਗ ਉਹਦੀ ਜ਼ਾਹਿਰ ਕਰਦਾ ਪਿਆ ਹੈਗਾ ਵਾ। ਘੇਰਾ ਇਸਦਾ ਤਾਂ ਹੀ ਗੱਲੋਂ ਕੀ ਹੁੰਦਾ ਹੈ? ਚੌੜਾ, ਤੇ ਪ੍ਰਭਾਵ ਇਸਦਾ ਵਿਸ਼ਾਲ ਹੁੰਦਾ ਹੈ। ਲੋਕ ਗੀਤਕਾਰ ਨਿਵੇਕਲੀ ਸ਼ਖਸੀਅਤ ਨੂੰ ਸਮਾਜਿਕ ਵਲਗਣਾਂ 'ਚ ਲਪੇਟ ਕੇ ਪੇਸ਼ ਕਰਦੇ ਨੇ। ਉਹ ਆ ਗਿਆ ਨਾ ਕਿ ਇੱਕ ਤਾਂ ਪਰਸਨ ਦੀ ਗੱਲ ਕੀਤੀ ਜਾਂਦੀ ਹੈ। ਜਦੋਂ ਇੱਕ ਪਰਸਨ ਦੀ ਗੱਲ ਕੀਤੀ ਜਾਂਦੀ ਹੈ ਤਾਂ ਕਈ ਵਾਰੀ ਕੀ ਹੁੰਦਾ ਹੈ, ਉਸ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਸਮਾਜ ਨੂੰ ਦੱਸਣੀਆਂ ਹੁੰਦੀਆਂ ਨੇ। ਸੋ ਸਮਾਜਿਕ ਵਲਗਣਾਂ ਦੇ ਵਿੱਚ ਲਪੇਟ ਕੇ ਕਿਸੇ ਚੀਜ਼ ਨੂੰ ਪੇਸ਼ ਕੀਤਾ ਜਾਂਦਾ ਹੈਗਾ ਵਾ, ਉਹ ਲੋਕ ਗੀਤ ਦੇ ਵਿੱਚ ਦੱਸਿਆ ਜਾਂਦਾ ਹੈ। ਤੇ ਜਦੋਂ ਲੋਕ ਗੀਤ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਹੁੰਦਾ ਕਿੰਨੇ ਲਿਖਿਆ ਹੈ ਤੇ ਕਿਹਨੂੰ ਦੱਸਣਾ ਹੈ। ਸੋ ਤਾਂ ਕਰਕੇ ਇਸ ਦਾ ਘੇਰਾ ਜਿਹੜਾ ਹੁੰਦਾ ਵਾ ਉਹ ਵਿਸ਼ਾਲ ਹੋ ਜਾਂਦਾ ਹੈ, ਜ਼ਿਆਦਾ ਚੌੜਾ ਹੋ ਜਾਂਦਾ ਹੈ। ਤਾਂ ਕਰਕੇ ਇਹ ਜਿਹੜੇ ਹੈਗੇ ਨੇ ਲੋਕ ਗੀਤ, ਗੀਤ ਕਾਵਿ ਤੋਂ ਵੱਖਰੇ ਹੋ ਜਾਂਦੇ ਨੇ। ਗੀਤ ਜਿਹੜੇ ਹੈਗੇ ਨੇ ਉਹ ਵੀ ਇੱਕ ਇਸ ਦੇ ਵਿੱਚ ਇਹ ਚੀਜ਼ ਹੁੰਦੀ ਹੈ ਕਿ ਆਪ ਮੁਹਾਰੇ ਨਿਕਲਦੇ ਨੇ, ਉਹਦੇ ਵਿੱਚ ਵੀ ਇਹ ਚੀਜ਼ ਸਾਨੂੰ ਮਿਲਦੀ ਹੈਗੀ ਹੈ, ਆਪ ਮੁਹਾਰੇ ਜਿਹੜੇ ਇਸ ਦੇ ਵਿੱਚ ਨਿਕਲਦੇ ਹੁੰਦੇ।
ਓਕੇ, ਸੋ ਨੈਕਸਟ ਅਗਰ ਮੈਂ ਤੁਹਾਨੂੰ ਲੱਛਣ ਜਾਂ ਤੱਤ ਇਸਦੇ ਅਗਰ ਲਿਖਣੇ ਹੋਣ, ਜੋ ਕਿ ਇੱਕ ਸਿੰਗਲ ਲਾਈਨ ਦੇ ਵਿੱਚ ਆ ਜਾਂਦੇ ਨੇ ਪੇਪਰ ਦੇ ਵਿੱਚ, ਤਾਂ ਇਹਦੇ ਵਿੱਚ ਤੁਸੀਂ ਲਿਖ ਸਕਦੇ ਹੋ। ਜੇਕਰ ਮੈਂ ਤੁਹਾਨੂੰ ਦੱਸਾਂ, ਸਭ ਤੋਂ ਪਹਿਲਾਂ ਆ ਜਾਂਦਾ ਹੈਗਾ ਵਾ ਇਸ ਦੇ ਵਿੱਚ ਸੁਭਾਵਿਕਤਾ ਆਉਂਦੀ ਹੈਗੀ, ਠੀਕ ਹੈ। ਸੁਭਾਵਕਤਾ ਜਾਂ ਸੁਭਾਵਿਕਤਾ, ਜੋ ਕਿ ਸਾਡੇ ਗੀਤ ਦੇ ਵਿੱਚ ਇੱਕ ਨਾਰਮਲ ਦੇਖੀ ਜਾਂਦੀ ਹੈ ਕਿ ਸਹਿਜ ਸੁਭਾਅ ਜਿਹੜੇ ਗੀਤ ਹੈਗੇ ਨੇ ਉਹ ਬਾਹਰ ਨਿਕਲਦੇ ਹਨ। ਤੇ ਇਸ ਤੋਂ ਇਲਾਵਾ ਸਾਡੇ ਕੋਲ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਗਾਇਨ ਗੁਣ, ਮਤਲਬ ਗਾਏ ਜਾ ਸਕਣ ਵਾਲੀ ਇਹ ਸਾਡੇ ਕੋਲ ਰਚਨਾ ਹੁੰਦੀ ਹੈ, ਤਾਂ ਕਰਕੇ ਸਾਡੇ ਕੋਲ ਗਾਇਨ ਗੁਣ ਹੁੰਦੇ ਹਨ। ਇੱਕ ਮਿੰਟ, ਮੇਰੇ ਕੋਲ ਬੁੱਕ ਹੈਗੀ ਆ, ਸੋ ਉੱਥੋਂ ਮੈਂ ਤੁਹਾਨੂੰ ਇਹ ਚੀਜ਼ ਕਰਵਾ ਰਹੀ ਹਾਂ ਨਾਲ ਦੇ ਨਾਲ। ਤੀਜਾ ਇਸ ਦੇ ਵਿੱਚ ਸਾਡੇ ਕੋਲ ਇੱਕ ਆ ਜਾਂਦਾ ਹੈਗਾ ਵਾ, ਹੁੰਦਾ ਵਾ ਨਿੱਜੀਪਨ। ਨਿੱਜੀ ਜਿਹੜੇ ਭਾਵ ਹੁੰਦੇ ਨੇ ਉਹਨੂੰ ਇਸ ਦੇ ਵਿੱਚ ਕੀ ਗਏ ਬਿਆਨ ਕੀਤਾ ਜਾਂਦਾ ਹੈ। ਸੋ ਇਸ ਦੇ ਵਿੱਚ ਨਿੱਜੀਪਨ ਆ ਜਾਂਦਾ ਹੈ। ਚੌਥਾ ਅਗਰ ਇਸ ਦੇ ਵਿੱਚ ਦੇਖਿਆ ਜਾਵੇ ਤਾਂ ਇੱਕ ਹੀਰਾਪਨ ਜਿਹੜਾ ਹੈਗਾ ਵਾ, ਜੋ ਅਸੀਂ ਪਹਿਲੋਂ ਪੜ੍ਹਿਆ ਹੈਗਾ ਵਾ ਇੱਕ ਹੀਰਾ, ਨਾਲ ਦੇ ਨਾਲ ਕੀ ਹੁੰਦਾ ਹੈ, ਇਹ ਸੰਖੇਪ ਹੁੰਦਾ ਹੈ, ਜੋ ਕਿ ਪਹਿਲੋਂ ਹੀ ਲਾਈਨ ਦੇ ਵਿੱਚ ਮੈਂ ਦੱਸ ਦਿੱਤਾ ਸੀ। ਇਸ ਤੋਂ ਇਲਾਵਾ ਨੈਕਸਟ ਸਾਡੇ ਕੋਲ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਚਿੱਤਰਾਤਮਕਤਾ। ਚਿੱਤਰਾਤਮਕਤਾ। ਇਸ ਤੋਂ ਇਲਾਵਾ ਹੋਰ ਅਗਰ ਦੇਖਿਆ ਜਾਵੇ ਇਸ ਦੇ ਵਿੱਚ ਸਾਡੇ ਕੋਲ ਸੰਜਮਤਾ ਆਉਂਦੀ ਹੈਗੀ ਹੈ। ਤੋ ਜੋ ਮੈਂ ਪਿੱਛੇ ਬੋਲੇ ਸੀ ਉਹ ਸਾਰੇ ਹੀ ਇਸ ਦੇ ਵਿੱਚ ਤੁਹਾਡੇ ਕੋਲ ਆਉਂਦੇ ਹੈਗੇ ਹੈ। ਐਂਡ ਅਗਰ 7 ਦੇ ਵਿੱਚ ਇਸ ਦੇ ਵਿੱਚ ਲਿਖਣਾ ਹੋਵੇ ਤਾਂ ਅਸੀਂ ਇਸ ਦੇ ਵਿੱਚ ਨਾਟਕੀਅਤਾ ਜਿਹੜਾ ਹੈਗਾ ਵਾ ਉਹ ਵੀ ਇਸ ਦੇ ਵਿੱਚ ਸਾਡੇ ਕੋਲ ਇੱਕ ਹੋਰ ਲੱਛਣ ਆ ਜਾਂਦਾ ਹੈਗਾ ਵਾ ਜਾਂ ਤੱਤ, ਠੀਕ ਹੈ। ਸੋ ਇਹ ਸਾਡੇ ਕੋਲ ਜਿਹੜੇ ਹੈਗੇ ਨੇ, ਅਗਰ ਤੁਹਾਨੂੰ ਪੇਪਰ ਦੇ ਵਿੱਚ ਆਉਂਦੇ ਨੇ ਤਾਂ ਆਲਰੇਡੀ ਇਸ ਤਰੀਕੇ ਨਾਲ ਆਉਣਗੇ, ਉਹ ਤੁਹਾਨੂੰ ਮੈਂ ਪੂਰਾ ਡਿਸਕ੍ਰਾਈਬ ਦੇ ਵਿੱਚ ਕਰਵਾਇਆ ਸੀ। ਤੋ ਇਹ ਜਿਹੜੇ ਹੈਗੇ ਵੇ ਇਹ ਤੁਸੀਂ ਲਿਖ ਸਕਦੇ ਹੋ ਕਿ ਕਿਹੜੇ ਕਿਹੜੇ ਸਾਨੂੰ ਇਸ ਦੇ ਵਿੱਚ ਜਿਹੜੇ ਹੈਗੇ ਵਾ ਉਹ ਮਿਲ ਸਕਦੇ ਹੈਗੇ, ਠੀਕ ਹੈ। ਇਸ ਤੋਂ ਇਲਾਵਾ ਅਗਰ ਅਸੀਂ ਇਹਨੂੰ ਆਲਰੇਡੀ ਇੱਕ ਡਿਸਕ੍ਰਾਈਬ ਕਰਨਾ ਹੋਵੇ ਛੋਟੇ ਜਿਹੇ ਰੂਪ ਦੇ ਵਿੱਚ, ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਫਿਰ ਤੋਂ ਕਿ ਇਸ ਦੇ ਵਿੱਚ ਵਿਸ਼ਾ ਸਾਨੂੰ ਕੋਲ ਇੱਕ ਪ੍ਰਧਾਨ ਮਿਲਦਾ ਹੈ। ਵਿਅਕਤੀਗਤ ਭਾਵਨਾਵਾਂ ਇਸ ਦੇ ਵਿੱਚ ਜ਼ਿਆਦਾਤਰ ਮੈਟਰ ਕਰਦੀਆਂ ਨੇ, ਜੋ ਕਹਿਣਾ ਚਾਹੁੰਦਾ ਉਹਨੂੰ ਉਹ ਬਾਹਰ ਦੱਸਦਾ ਹੈ, ਤੇ ਆਤਮ ਪ੍ਰਗਟਾਅ ਇਸ ਦੇ ਵਿੱਚ ਹੁੰਦਾ ਹੈ ਇੱਕ ਪਰਸਨ ਦਾ। ਇਕਾਗਰਤਾ, ਤੀਬਰਤਾ ਇਸ ਦੇ ਵਿੱਚ ਵੀ ਮਿਲਦੀ ਹੈਗੀ ਹੈ ਸਾਨੂੰ। ਸੰਗੀਤ ਇਸ ਦੇ ਵਿੱਚ ਹੋਣਾ ਚਾਹੀਦਾ, ਤਾਲ, ਲੈਅ, ਸੁਰ, ਛੰਦ ਇਸ ਦੇ ਵਿੱਚ ਸਾਨੂੰ ਮਿਲਦੇ ਹੈਗੇ ਨੇ ਨਾਲ ਦੇ ਨਾਲ, ਠੀਕ ਹੈ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਹੋਰ ਵੀ ਪਹਿਲੋਂ ਬਹੁਤ ਸਾਰੇ ਪੁਰਾਣੇ ਗੀਤ ਲਿਖੇ ਗਏ ਸੀ, ਬਟ ਉਹ ਮੈਂ ਨਹੀਂ ਲਿਖੇ ਕਿਉਂਕਿ ਉਹ ਜ਼ਿਆਦਾ ਬਹੁਤ ਪੁਰਾਣੇ ਹੋ ਜਾਂਦੇ ਨੇ। ਸੋ ਜਿਸ ਦੇ ਥਰੂ ਮੈਂਸ਼ਨ ਕੀਤਾ, ਉਹ ਚੀਜ਼ ਸਿਰਫ ਪੜ੍ਹਿਓ, ਕਿਉਂਕਿ ਸਾਨੂੰ ਮੈਟਰ ਕਰਦਾ ਹੈ ਕਿ ਕਿੰਨਾ ਕਿੰਨਾ ਨੇ ਹੈਗਾ ਹੈ ਇਸ ਦੇ ਵਿੱਚ ਜਿਹੜੇ ਹੈਗੇ ਸਾਨੂੰ ਲਿਖੇ ਸੀ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਸਾਡੇ ਕੋਲ ਬਹੁਤ ਸਾਰੇ ਲੇਖਕ ਵੀ ਮਿਲਦੇ ਨੇ, ਰਾਈਟ? ਲੇਖਕ ਵੀ ਮਿਲਦੇ ਨੇ ਜਿਨ੍ਹਾਂ ਨੇ ਕੀ ਹੈਗਾ ਸੀ, ਗੀਤ ਦੇ ਬਾਰੇ ਲਿਖਿਆ ਹੋਇਆ ਸੀ। ਇੱਕ ਤਾਂ ਤੁਹਾਨੂੰ ਮੈਂ ਇਸ ਦੇ ਵਿੱਚ ਦੱਸ ਹੀ ਦਿੱਤਾ ਹੈ ਸਾਡੇ ਕੋਲ ਕਿਹੜੇ ਮਿਲਦੇ ਨੇ, ਜਿਨ੍ਹਾਂ ਨੇ ਸਟਾਰਟਿੰਗ ਦੇ ਵਿੱਚੋਂ ਸਾਨੂੰ ਜਿਹੜਾ ਹੈਗਾ ਸੀ ਗੀਤ ਲਿਖਿਆ। ਇਸ ਤੋਂ ਇਲਾਵਾ ਵੀ ਸਾਡੇ ਕੋਲ ਬਹੁਤ ਸਾਰੇ ਹੋਰ ਲੇਖਕ ਨੇ ਜੋ ਕਿ ਤੁਹਾਡੇ ਬੁੱਕ ਦੇ ਵਿੱਚ ਤਾਂ ਆਮ ਮੈਂਸ਼ਨ ਹੀ ਕੀਤਾ ਹੋਇਆ ਵਾ, ਬਟ ਫਿਰ ਵੀ ਮੈਂ ਉਸਦੇ ਬਾਰੇ ਇੱਕ ਮੂੰਹੋਂ ਬੋਲ ਕੇ ਤੁਹਾਨੂੰ ਦੱਸ ਦਿੰਦੀ ਹਾਂ ਕਿਹੜੇ ਕਿਹੜੇ ਹੈਗੇ ਨੇ। ਸੋ ਇਸ ਦੇ ਵਿੱਚ ਸਾਡੇ ਕੋਲ ਅਗਰ ਦੇਖਿਆ ਜਾਵੇ ਤਾਂ ਲਾਲਾ ਧਨੀ ਰਾਮ ਚਾਤ੍ਰਿਕ, ਫਿਰੋਜ਼ੁਦੀਨ ਸਰਫ, ਇਸ ਤੋਂ ਇਲਾਵਾ ਨੰਦ ਲਾਲ ਨੂਰਪੁਰੀ, ਕਰਤਾਰ ਸਿੰਘ ਮਲੰਗਣ, ਪਿਆਰਾ ਸਿੰਘ ਸਹਿਰਾਈ, ਬਾਬਾ ਬਲਵੰਤ, ਅੰਮ੍ਰਿਤਾ ਪ੍ਰੀਤਮ, ਸੰਤੋਖ ਸਿੰਘ ਧੀਰ, ਤੇਰਾ ਸਿੰਘ ਚੰਨ, ਹਰਭਜਨ ਸਿੰਘ, ਗੁਰਦੇਵ ਸਿੰਘ, ਸ਼ਿਵ ਕੁਮਾਰ ਬਟਾਲਵੀ, ਹਰਭਜਨ ਹਲਵਾਰਵੀ, ਸੁਰਜੀਤ ਪਾਤਰ, ਇਸ ਤੋਂ ਇਲਾਵਾ ਚਰਨ ਸਿੰਘ ਸਫਰੀ, ਧਰਮ ਕਮਿਆਣਾ, ਗੁਰਦਾਸ ਮਾਨ, ਸੰਤ ਰਾਮ ਉਦਾਸੀ, ਸੁਰਜੀਤ ਸਿੰਘ ਰਾਮਪੁਰੀ, ਮੋਹਨ ਸਿੰਘ, ਤੇਜਾ ਸਿੰਘ ਸਾਬਰ। ਸੋ ਇਸ ਤਰੀਕੇ ਨਾਲ ਬਹੁਤ ਸਾਰੇ ਲੇਖਕ ਨੇ ਜਿਨ੍ਹਾਂ ਨੇ ਕੀ ਹੈਗਾ ਸੀ, ਜਿਹੜੀਆਂ ਰਚਨਾਵਾਂ ਹੈਗੀਆਂ ਸੀ ਇਹਨਾਂ ਦੇ ਨਾਲ ਉਹ ਮੇਟ ਕੇ ਲਿਖਿਆ ਸੀ। ਤੇ ਇਸ ਤੋਂ ਇਲਾਵਾ ਅਗਰ ਸਾਡੇ ਕੋਲ ਪੁਰਾਣਾ ਇੱਕ ਮੈਂ ਮੈਂਸ਼ਨ ਕਰਾਂ ਤਾਂ ਸਾਡੇ ਕੋਲ ਜੈਦੇਵ ਜਿਹੜੇ ਹੈਗੇ ਸੀ, ਜੈਦੇਵ ਦਾ ਪਤਾ ਹੈ ਨਾ, ਉਹਨਾਂ ਦਾ ਸਾਡੇ ਕੋਲ ਗੀਤ ਗੋਵਿੰਦ ਇੱਕ ਮਿਲਦਾ ਹੈਗਾ ਵਾ, ਬਟ ਉਹ ਜ਼ਿਆਦਾ ਜਗ੍ਹਾ ਦੇ ਉੱਤੇ ਮੈਂਸ਼ਨ ਨਹੀਂ ਕੀਤਾ ਸੀ, ਸੋ ਇਸ ਕਰਕੇ ਮੈਂ ਨਹੀਂ ਲਿਖਿਆ ਸੀ। ਸੋ ਇਹ ਹੈਗਾ ਸੀ ਸਾਡੇ ਕੋਲ ਗੀਤ, ਛੋਟਾ ਜਿਹਾ ਟੌਪਿਕ ਸੀ ਤੇ ਇਸ ਦੇ ਬਾਰੇ ਮੈਂ ਕਰਵਾਇਆ ਹੈ। ਇਸ ਤੋਂ ਇਲਾਵਾ ਅਸੀਂ ਪ੍ਰਗੀਤ ਦੇ ਬਾਰੇ ਹੁਣ ਅੱਗੇ ਪੜਾਂਗੇ ਤੇ ਨਾਲ ਸਾਡੇ ਕੋਲ ਇੱਕ ਹੋਰ ਟੌਪਿਕ ਜਿਹੜੇ ਮੈਂ ਮੈਂਸ਼ਨ ਵੀ ਕੀਤੇ ਸੀ, ਬਹੁਤ ਸਾਰੇ ਪਰਸਨਸ ਜਿਹੜੇ ਸੀ ਉਹਨਾਂ ਨੂੰ ਨਾਟਕ ਜਿਹੜੇ ਜਿਹੜੇ ਸਾਡੇ ਕੋਲ ਮਿਲਦੇ ਨੇ, ਸ਼ੈਲੀ, ਨਾਟਕ ਸ਼ੈਲੀ, ਜਿਵੇਂ ਐਬਸਰਡ ਹੋ ਜਾਂਦਾ, ਓਪੇਰਾ ਹੋ ਜਾਂਦੀ ਹੈ ਜਾਂ ਹੋਰ। ਸੋ ਉਸ ਦੇ ਬਾਰੇ ਵੀ ਥੋੜਾ ਜਿਹਾ ਟੌਪਿਕ ਜ਼ਰੂਰ ਕਰਵਾਵਾਂਗੀ ਕਿ ਕਿਹੜੇ ਕਿਹੜੇ ਸਾਨੂੰ ਮਿਲਦੇ ਨੇ। ਸੋ ਇੱਕੋ ਲਾਈਨ ਦੇ ਵਿੱਚ ਤੁਸੀਂ ਉਸ ਨੂੰ ਦੁਬਾਰਾ ਲਰਨ ਕਰ ਲਓ। ਵੈਸੇ ਮੈਂ ਪਹਿਲੋਂ ਕਰਵਾਏ ਹੋਏ ਨੇ, ਉਹ ਪੂਰੇ ਜਿਵੇਂ ਡਿਟੇਲਸ ਦੇ ਵਿੱਚ ਹੈਗੇ ਨੇ, ਸੋ ਇਸ ਦੇ ਵਿੱਚ ਵੀ ਕਰਵਾਵਾਂਗੀ ਹੁਣ ਅੱਗੇ। ਸੋ ਇੱਕ ਦੋ ਟੌਪਿਕ ਜਿਹੜਾ ਉਹ ਖਤਮ ਹੋ ਜਾਣਗੇ, ਉਸ ਤੋਂ ਬਾਅਦ ਬਾਕੀ ਜਿਹੜਾ ਵੀਡੀਓਜ਼ ਤੁਸੀਂ ਦੇਖਦੇ ਰਹੋ ਤੇ ਲਾਈਕ ਜ਼ਰੂਰ ਕਰਕੇ ਜਾਇਓ। Thank you.